ਭਾਈ ਜ਼ਿਆਦਾ ਖੁਸ਼ ਨਾ ਹੋਇਆ ਕਰੋ ਜੇ ਸਰਕਾਰ ਕਿਸੇ ਨੂੰ ਸਸਪੈਂਡ ਕਰ ਦੇਵੇ, ਕਿਸੇ ਤੇ ਐਕਸ਼ਨ ਲੈ ਲਵੇ, ਕਿਸੇ ਤੇ ਕਾਰਵਾਈ ਕਰ ਲਵੇ। ਇਹਨਾਂ ਨੂੰ ਲੱਗਦਾ ਲੈ ਬਾਈ ਸਰਕਾਰ ਨੇ ਤਾਂ ਫੱਟੇ ਚੱਕ ਤੇ, ਦੇਖਿਆ ਟੰਗ ਤੇ, ਇੱਥੇ ਤਾਂ ਥਾਰ ਵਾਲੀ ਬੀਬੀ ਨੂੰ ਜ਼ਮਾਨਤ ਮਿਲ ਗਈ, ਸਾਰਾ ਕੁਝ ਹੋ ਗਿਆ, ਚਾਰਜ ਹੋਈ ਨਹੀਂ ਹੋਈ। ਇੱਥੇ ਤਾਂ ਵਿਜੇ ਸਿੰਗਲਾ ਨੂੰ ਮੁੱਖ ਮੰਤਰੀ ਸਾਹਿਬ ਘਰੇ ਬਿਠਾ ਕੇ, ਕੋਲ ਬਿਠਾ ਕੇ ਕਹਿ ਰਹੇ ਸੀ ਕਿ ਆਹ ਫੜ ਲਿਆ ਭਾਈ, ਮੇਰੇ ਕੋਲ ਮੰਨ ਗਿਆ ਕਮਿਸ਼ਨ ਲੈਂਦਾ, ਤੇ ਅਗਲਾ ਐਮਐਲਏ ਵੀ ਆ ਤੇ ਸਾਰੀ ਸਰਕਾਰ ਨਾਲ ਵੀ ਆ, ਤੇ ਅਦਾਲਤ ਦੇ ਵਿੱਚ ਕੁਝ ਲੱਭਿਆ ਹੀ ਨਹੀਂ। ਮੁੱਖ ਮੰਤਰੀ ਸਾਹਿਬ ਬਿਆਨ ਦੇਣ ਜਾਂਦੇ ਤੇ ਕਿੰਨੇ ਲੀਡਰ ਫੜ ਹੁੰਦੇ, ਕਿੰਨੇ ਐਮਐਲਏ ਫੜ ਹੁੰਦੇ, ਕਿੰਨੇ ਅਧਿਕਾਰੀ ਫੜ ਹੁੰਦੇ, ਕਦੋਂ ਸਸਪੈਂਡ ਹੁੰਦੇ, ਕਦੋਂ ਬਹਾਲ ਹੁੰਦੇ, ਕਿਸੇ ਨੂੰ ਖਬਰ ਹੀ ਨਹੀਂ। ਪਰ ਇੱਕ ਖਬਰ ਅੱਜ ਚਰਚਾ 'ਚ ਹੈ, ਉਹ ਚਰਚਾ 'ਚ ਹੈ ਲਾਈਸੈਂਸ ਘੁਟਾਲਾ। ਲਾਈਸੈਂਸ ਘੁਟਾਲੇ ਦੇ ਮਾਮਲੇ ਦੇ ਵਿੱਚ ਦੋ ਵੱਡੇ ਪੁਲਿਸ ਅਫਸਰ ਸਸਪੈਂਡ ਹੁੰਦੇ ਨੇ, ਜਿਨ੍ਹਾਂ 'ਚ ਇੱਕ ਏਆਈਜੀ ਰੈਂਕ ਹੈ, ਇੱਕ ਐਸਐਸਪੀ ਰੈਂਕ ਹੈ। ਤੇ ਉਹ ਦੋ ਸਸਪੈਂਡ ਹੋਏ ਅਫਸਰ ਹੁਣ ਬਹਾਲ ਕਰ ਦਿੱਤੇ ਗਏ ਨੇ, ਤੇ ਬਹਾਲੀ ਵੀ ਐਸੀ ਕਿ ਬਈ ਸਸਪੈਂਡ ਦੌਰਾਨ ਵੀ ਇਹ ਡਿਊਟੀ ਤੇ ਮੰਨੇ ਜਾਣਗੇ ਹੁਣ। ਮਤਲਬ ਫਿਰ ਸਸਪੈਂਡ ਥੋੜਾ ਭਾਈ, ਸਿੱਧਾ ਕਹੋ ਛੁੱਟੀ ਤੇ ਸੀ, ਮੌਜਾਂ ਮਾਰ ਲਈਆਂ, ਸਾਰਾ ਕੁਝ ਹੋ ਗਿਆ। ਤੇ ਜੇ ਸਸਪੈਂਡ ਹੁੰਦਿਆਂ ਵੀ ਅੱਧੀ ਤਨਖਾਹ ਮਿਲਦੀ ਆ, ਤੇ ਜੇ ਤੁਸੀਂ ਇਹ ਕਹਿ ਰਹੇ ਹੋ ਨਹੀਂ ਉਹ ਡਿਊਟੀ ਤੇ ਮੰਨੇ ਜਾਣਗੇ, ਫਿਰ ਤਾਂ ਪੂਰੀ ਵੀ ਪੁਰਾਣੀ ਸਾਰੀ ਮਿਲ ਜੂਗੀ ਅਗਲੇ ਨੂੰ। ਵੱਧ ਤੋਂ ਵੱਧ ਹੋ ਸਕਦਾ ਇੱਕ ਅੱਧਾ ਕੋਈ ਨੋਟਿਸ ਨਾਟਸ ਭੇਜਣਾ ਪੈ ਜਾਵੇ ਅਗਲੇ ਨੂੰ। ਸੋ ਭਾਈ ਫਿਰ ਇਹਨੂੰ ਸਸਪੈਂਡ ਨਾ ਕਹੋ, ਇਹਨੂੰ ਛੁੱਟੀ ਕਹੋ। ਹਾਂ, ਖਬਰ ਕੀ ਆ? ਕਹਿੰਦੇ ਜੀ ਡਰਾਈਵਿੰਗ ਲਾਇਸੈਂਸ ਘੁਟਾਲੇ 'ਚ ਸਸਪੈਂਡ ਕੀਤੇ ਗਏ ਏਆਈਜੀ ਸਵਰਨਦੀਪ ਸਿੰਘ ਤੇ ਐਸਐਸਪੀ ਹਰਪ੍ਰੀਤ ਸਿੰਘ ਬਹਾਲ ਹੋ ਗਏ ਨੇ। ਜਿਹੜੇ ਸਸਪੈਂਡ ਦੇ ਹੁਕਮ ਵਾਪਸ ਲੈਣ ਵਾਲੀ ਚਿੱਠੀ ਆਈ ਹੈ ਨਾ, ਉਹਦੇ ਵਿੱਚ ਬਕਾਇਦਾ ਲਿਖਿਆ ਗਿਆ ਕਿ ਸਸਪੈਂਡ ਦੇ ਦੌਰਾਨ ਵਾਲੇ ਪੀਰੀਅਡ ਨੂੰ ਵੀ ਡਿਊਟੀ ਹੀ ਮੰਨਿਆ ਜਾਊਗਾ। ਬਿਲਕੁਲ ਜੀ, ਪੰਜਾਬ 'ਚ ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਮਾਮਲੇ 'ਚ ਸਸਪੈਂਡ ਕੀਤੇ ਗਏ ਕਹਿੰਦੇ ਦੋ ਸੀਨੀਅਰ ਪੁਲਿਸ ਅਧਿਕਾਰੀ ਏਆਈਜੀ ਸਵਰਨਦੀਪ ਸਿੰਘ ਤੇ ਐਸਐਸਪੀ ਹਰਪ੍ਰੀਤ ਸਿੰਘ ਮੰਡੇਰ। ਸੋ ਪੰਜਾਬ ਸਰਕਾਰ ਨੇ ਉਹਨਾਂ ਨੂੰ ਉਹਨਾਂ ਦੇ ਅਹੁਦਿਆਂ ਤੇ ਮਤਲਬ ਮੁੜ ਕੇ ਬਹਾਲ ਕਰਤਾ ਤੇ ਉਹਨਾਂ ਦੀ ਨਿਯੁਕਤੀ ਵੀ ਕਰਤੀ ਨਵੇਂ ਸਿਰੇ ਤੋਂ। ਵਾਪਸ ਲੈ ਲਏ ਗਏ ਨੇ ਤੇ ਗ੍ਰਹਿ ਵਿਭਾਗ ਦੇ ਵੱਲੋਂ ਜਾਰੀ ਹੁਕਮਾਂ ਦੇ ਅਨੁਸਾਰ ਕਹਿੰਦੇ ਸਵਰਨਦੀਪ ਸਿੰਘ ਹੁਣ ਏਆਈਜੀ ਫਲਾਈਂਗ ਸਕੁਆਡ ਹੈ ਉਹਦੇ ਵਿੱਚ ਵਿਜੀਲੈਂਸ 'ਚ ਹੋਣਗੇ, ਹੈ ਨਾ, ਤੇ ਮੋਹਾਲੀ ਦੇ ਵਿੱਚ ਇਹ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ। ਦੂਸਰੇ ਪਾਸੇ ਹਰਪ੍ਰੀਤ ਸਿੰਘ ਮੰਡੇਰ ਨੂੰ ਜਲੰਧਰ 'ਚ ਵਿਜੀਲੈਂਸ ਵਿਭਾਗ ਦੇ ਵਿੱਚ ਬਤੌਰ ਐਸਐਸਪੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਹੁਣ ਇਹ ਸਾਰੀ ਬਹਾਲੀ ਦੇ ਲਈ ਕਹਿੰਦੇ ਪੀਪੀਐਸ ਅਧਿਕਾਰੀਆਂ ਨੇ ਦਬਾਅ ਪਾਇਆ ਸੀ ਤੇ ਕਿਹਾ ਜਾ ਰਿਹਾ ਕਿ ਬਈ ਜਿਨ੍ਹਾਂ ਨੇ ਘੁਟਾਲਾ ਕੀਤਾ ਸੀ, ਹਾਂ, ਜਿਹੜਾ ਉਹ ਲਾਇਸੈਂਸ ਘੁਟਾਲਾ ਆਪਾਂ ਕਹਿੰਦੇ ਹਾਂ, ਜਿਹਦੇ ਹਵਾਲੇ ਨਾਲ ਕਾਰਵਾਈ, ਕਹਿੰਦੇ ਕਿ ਉਹ ਲਾਇਸੈਂਸ ਘੁਟਾਲੇ ਕਰਨ ਵਾਲੇ ਬੰਦਿਆਂ ਤੇ ਕਾਰਵਾਈ ਕਰਨ ਦੇ ਵਿੱਚ ਵਕਤ ਲੱਗ ਗਿਆ, ਇਹ ਐਕਸ਼ਨ ਲੈਣ 'ਚ, ਫੜਾ ਫੜਾਈ 'ਚ, ਕਿਸੇ ਪ੍ਰਕਿਰਿਆ 'ਚ ਸਲੋ ਹੋ ਗਿਆ, ਇਸ ਲਈ ਕਹਿੰਦੇ ਇਹਨਾਂ ਤੇ ਕਾਰਵਾਈ ਹੈ। ਤੇ ਗੱਲ ਇਦਾਂ ਚੱਲੀ ਗਈ ਜਿਵੇਂ ਇਹਨਾਂ ਨੇ ਘੁਟਾਲਾ ਕੀਤਾ ਕਹਿੰਦੇ। ਇਸ ਲਈ ਅਫਸਰਸ਼ਾਹੀ, ਜੇ ਆਈਏਐਸ ਅਫਸਰ ਦਾ ਮਸਲਾ ਆ ਜਾਵੇ ਤਾਂ ਉਹ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਬਣਾਉਣ 'ਚ ਕਾਮਯਾਬ ਹੋ ਜਾਂਦੇ ਨੇ, ਜੇ ਪੀਸੀਐਸ ਦਾ ਆ ਜਾਵੇ ਤਾਂ ਉਹ ਕਾਮਯਾਬ ਹੋ ਜਾਂਦੇ ਨੇ, ਹੈ ਨਾ, ਜੇ ਆਹ ਤਹਿਸੀਲਦਾਰ ਦਾ ਮਸਲਾ ਆਇਆ ਤਾਂ ਉਹ ਹੋ ਗਏ। ਸੋ ਕੰਮ ਤਾਂ ਚੱਲਦਾ ਭਾਈ।
ਤੇ ਸਾਰੇ ਇਕੱਠੇ ਹੋ ਕੇ ਅਗਲੇ ਫਿਰ ਸਰਕਾਰ ਤੇ ਦਬਾਅ ਆ ਜਾਂਦਾ। ਹੁਣ ਇੱਥੇ ਹਵਾਲਾ ਇਹ ਵੀ ਦਿੱਤਾ ਗਿਆ ਕਿ ਜਿਨ੍ਹਾਂ ਨੇ ਘੁਟਾਲਾ ਕੀਤਾ ਸੀ ਉਹਨਾਂ ਤੇ ਐਕਸ਼ਨ ਲੈਣ 'ਚ ਦੇਰੀ ਹੋ ਗਈ, ਤੇ ਹੁਣ ਜਿਹੜੇ ਲਾਏ ਨੇ ਕਹਿੰਦੇ ਕਾਰਵਾਈ ਉੱਥੇ ਵੀ ਨਹੀਂ ਹੋਈ, ਫਿਰ ਤਾਂ ਉੱਥੇ ਵੀ ਸਲੋ ਹੈ ਜੇ ਕਿ ਕੰਮ ਦਾ ਦਬਾਅ ਹੈ ਜੀ, ਇਹ ਸਾਰੇ ਹੈ। ਸੋ ਇਹਨਾਂ ਗੱਲਾਂ ਕਰਕੇ ਪਰ ਬਈ ਲੀਡਰ ਤਾਂ ਫਿਰ ਪੋਲੀਟੀਕਲ ਲੀਡਰ ਨੂੰ ਤਾਂ ਮੌਕਾ ਮਿਲ ਗਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਇਹ ਸਗੋਂ ਇਹ ਡਰਾਉਣ ਦੀ ਰਾਜਨੀਤੀ ਹੈ, ਕਹਿੰਦੇ ਇਹ ਲੋਕਤੰਤਰਕ ਰਾਜ ਨੀਗਾ, ਇਹ ਤਾਂ ਡਰਾਉਣ ਧਮਕਾਉਣ ਦੀ ਰਾਜਨੀਤੀ ਹੈ। ਕਹਿੰਦੇ ਉਹ ਜਦੋਂ ਸੈਟਿੰਗ ਹੋ ਜਾਂਦੀ ਹੈ ਫਿਰ ਕੰਮ ਖਤਮ ਹੋ ਜਾਂਦਾ। ਬਿਕਰਮ ਮਜੀਠੀਆ ਕਹਿੰਦੇ 25 ਦਿਨ ਕਰਪਟ ਸੀ ਬੰਦਾ, ਹੁਣ ਇਮਾਨਦਾਰ ਹੋ ਗਿਆ। ਕਹਿੰਦੇ ਇਹ ਤਰੀਕਾ ਵਧੀਆ। ਸਵਾਲ ਤਾਂ ਇਹੀ ਹੈ ਜਨਾਬ ਕਿ ਜਦੋਂ ਤੁਸੀਂ ਇਹਨਾਂ ਅਫਸਰਾਂ ਨੂੰ ਦੋਵਾਂ ਨੂੰ, AIG Swarandeep Singh ਤੇ SSP Harpreet Singh, ਜਦੋਂ ਤੁਸੀਂ ਇਹਨਾਂ ਤੇ ਐਕਸ਼ਨ ਲੈ ਕੇ ਇਹਨੂੰ ਸਸਪੈਂਡ ਕੀਤਾ ਤਾਂ ਫਿਰ ਲੋਕਾਂ 'ਚ ਤਾਂ ਸੁਨੇਹਾ ਹੀ ਗਿਆ ਕਿ ਜੀ ਇਹ ਘੁਟਾਲੇਬਾਜ਼ ਨੇ, ਤੇ ਫਿਰ ਤੁਸੀਂ ਇਹਨਾਂ ਦੇ ਕੈਰੀਅਰ ਨਾਲ ਕਿਉਂ ਖੇਡੇ? ਜੇ ਇਹ ਤੁਸੀਂ ਹੁਣ ਸਸਪੈਂਡ ਨੂੰ ਰੱਦ ਕਰਕੇ ਬਹਾਲੀ ਤੇ ਆਏ ਹੋ ਤੇ ਉਹਨਾਂ ਦੇ ਉਹ ਸਸਪੈਂਡ ਵਾਲਾ ਸਮਾਂ ਵੀ ਤੁਸੀਂ ਛੁੱਟੀ ਤੇ ਮੰਨ ਰਹੇ ਹੋ ਤੇ ਤੁਹਾਨੂੰ ਲੱਗਦਾ ਕਿ ਗਲਤ ਕਾਰਵਾਈ ਹੋ ਗਈ, ਪਰ ਅਗਲਿਆਂ ਦੀ ਤਾਂ ਜ਼ਿੰਦਗੀ 'ਚ ਇੱਕ ਦਾਗ ਲੱਗ ਗਿਆ ਨਾ, ਫਿਰ ਇਹਦੇ ਲਈ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ। ਵਿਜੇ ਸਿੰਗਲਾ ਕਹਿੰਦੇ ਜੀ ਕੁਛ ਨਿਕਲਿਆ ਨਹੀਂ ਅਦਾਲਤ ਜਾ ਕੇ, ਬਈ ਜਿਹੋ ਜਿਹਾ ਚਲਾਨ ਪੇਸ਼ ਕੀਤਾ, ਜਿਹੋ ਜਿਹੀ ਕਾਰਵਾਈ ਕੀਤੀ, ਜਿਹੋ ਜਿਹੇ ਗਵਾਹ ਲੱਭੇ, ਜੇ ਸੂਬੇ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਫੜਿਆ, ਮੇਰੇ ਕੋਲ ਮੰਨ ਗਿਆ, ਤੇ ਫਿਰ ਗਵਾਹੀ ਦੇਣ ਨਹੀਂ ਜਾਂਦਾ, ਫਿਰ ਅਗਲਾ ਤਾਂ ਬਹਾਲ ਹੋਊਗਾ, ਅਗਲਾ ਤਾਂ ਬਰੀ ਹੋਊਗਾ। ਤੇ ਪਰ ਜਨਾਬ ਜੇ ਉਹ ਸਹੀ ਸੀ ਫਿਰ ਉਹਦੀ ਬਦਨਾਮੀ ਕਿਉਂ ਕਰਾਈ ਵਿਜੇ ਸਿੰਗਲਾ ਦੀ? ਤੇ ਜੇ ਉਹ ਸਹੀ ਨਹੀਂ ਸੀ ਫਿਰ ਸਖਤ ਕਾਰਵਾਈ ਕਿਉਂ ਨਹੀਂ ਕੀਤੀ? ਜੇ ਸਹੀ ਸੀ ਫਿਰ ਉਸ ਸਮੇਂ ਇਹਨਾਂ ਨੂੰ ਇਸ ਜਿਹੜਾ ਲਾਇਸੈਂਸ ਘੁਟਾਲਾ ਉਹਦੇ ਨਾਲ ਨਾਮ ਜੋੜ ਕੇ ਕਿਉਂ ਬਦਨਾਮ ਕੀਤਾ? ਤੇ ਜੇ ਇਹ ਘੁਟਾਲੇ 'ਚ ਸ਼ਾਮਲ ਨੇ, ਕੁਛ ਇਹਨਾਂ ਦਾ ਰੋਲ ਹੈ, ਦੋਸ਼ੀਆਂ ਨੂੰ ਬਚਾਉਣ 'ਚ ਵੀ ਰੋਲ ਹੈ, ਫਿਰ ਇਹ ਬਹਾਲੀ ਕਿਉਂ? ਇਸ ਲਈ ਸਵਾਲ ਤਾਂ ਹੈਗੇ ਨੇ।